ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਧਰ ਜੀਅਰੇ ਇਕ ਟੇਕ ਤੂੰ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਤਤ ਵਿਚਾਰ ਜਾਇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ, ਵੀਰ ਬਜ਼ੁਰਗ, ਸਰਬੱਤਰ ਸੰਗਤਾਂ, ਆਪਣੀ ਰਸਨਾ ਨੂੰ ਕਰੋ ਪਵਿੱਤਰ, ਸਤਿਗੁਰੂ ਨੂੰ ਨਿਵਾਓ ਸੀਸ। ਆਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਤਿੰਨ ਦਿਨਾਂ ਤੋਂ ਲੈ ਕੇ ਸ਼੍ਰੋਮਣੀ ਜੱਗ, ਜੱਗਾਂ ਸਿਰ ਜੱਗ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ੍ਰੀ ਅਖੰਡ ਪਾਠ ਪ੍ਰਕਾਸ਼ ਹੋਇਆ ਸੀ, ਇਸ ਵੇਲੇ ਸੰਪੂਰਨ ਹੋਇਆ। ਸਤਿਗੁਰੂ ਨੇ ਮਹਾਨ ਕਿਰਪਾ ਕੀਤੀ ਹੈ। ਇਸ ਕਾਰਜ ਨੂੰ ਆਪ ਅੰਗ ਸੰਗ ਸਹਾਇਤਾ ਕਰਕੇ ਸੰਪੂਰਨ ਕੀਤਾ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਜਲ ਦੀ ਛਬੀਲ ਚੱਲੀ ਜਾਂਦੀ ਹੈ।
ਜਲ ਛਕ ਕੇ ਬੜੇ ਆਰਾਮ ਨਾਲ ਅੰਦਰ ਬੈਠ ਕੇ ਸਤਿਗੁਰੂ ਦੀ ਬਾਣੀ ਦੇ ਨਾਲ ਆਪਾਂ ਜੁੜੀਏ, ਸਤਿਗੁਰੂ ਦੇ ਇਤਿਹਾਸ ਨਾਲ ਜੁੜੀਏ। ਜਿਸ ਕਾਰਜ ਵਾਸਤੇ ਆਪਾਂ ਇਹ ਕਾਰਜ ਕੀਤਾ ਹੈ, ਉਸ ਕਾਰਜ ਨੂੰ ਆਪਾਂ ਕਰ ਸਕੀਏ, ਸਮਝ ਸਕੀਏ। ਸਾਰੇ ਜਿਤਨੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਬੈਠੇ ਆ, ਪਹੁੰਚੇ ਆ, ਸਭਨਾਂ ਨੂੰ ਬੇਨਤੀ ਹੈ ਕਿ ਭਾਈ ਆਪੋ ਆਪਣੇ ਬੱਚਿਆਂ ਨੂੰ ਚੌੜ ਕਰਨ ਤੋਂ ਬਚਾ ਕੇ ਰੱਖਣਾ, ਤਾਂ ਕਿ ਆਪਣਾ ਇਤਿਹਾਸ ਆਪਾਂ ਸੁਣ ਸਕੀਏ, ਆਪਣੇ ਨਾਲ ਦੇ ਬੈਠੇ ਜਿਹੜੇ ਉਹ ਵੀ ਸੁਣ ਸਕਣ। ਇਹ ਨਾ ਹੋਵੇ ਕਈ ਵਾਰੀ ਬੱਚੇ ਚੌੜ ਕਰਨ ਲੱਗ ਜਾਂਦੇ ਆ, ਆਪਣੇ ਬੱਚਿਆਂ ਨੂੰ ਤਾਂ ਪਤਾ ਨਹੀਂ ਗਾ, ਇਹਨਾਂ ਨੂੰ ਤਾਂ ਸੁਣਨਾ ਨਹੀਂ ਤੇ ਹੋਰਾਂ ਨੂੰ ਵੀ ਫਿਰ ਸੁਣਨ ਨਹੀਂ ਦਿੰਦੇ ਹਨ। ਤੇ ਇਸ ਕਰਕੇ ਬੱਚਿਆਂ ਨੂੰ ਬੱਚਿਆਂ ਦੇ ਮਾਪਿਆਂ ਨੇ ਬਰਿਆਉਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਸ ਵੇਲੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਗੁਰਤਾ ਗੱਦੀ ਦੇ ਬਿਰਾਜਮਾਨ ਤੋਂ ਪਹਿਲਾਂ ਹੀ ਘਰ ਦੇ ਵਿੱਚ ਕਲੇਸ਼ ਸੀ ਕਿ ਛੋਟੇ ਨੂੰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਬਖਸ਼ਿਸ਼ ਕਰਨਗੇ। ਵੱਡਾ ਭਰਾ ਪਿਰਥੀਆ ਸੀ, ਉਹ ਲੱਗਦਾ ਸੀ, ਉਹ ਕਹਿੰਦਾ ਸੀ ਗੱਦੀ ਮੈਨੂੰ ਮਿਲੇ, ਪਰ ਗੁਰੂ ਘਰ ਦੀ ਗੱਦੀ, ਗੁਰੂ ਘਰ ਦੀ ਵਸਤੂ ਉਸ ਨੂੰ ਮਿਲਦੀ ਹੈ। ਸਤਿਗੁਰੂ ਨੇ ਬਾਣੀ ਵਿੱਚ ਫੈਸਲਾ ਕੀਤਾ ਹੈ, ਗੱਦੀ ਸੋ ਬਹੈ ਜੋ ਗੱਦੀ ਲਾਇਕ ਹੋਏ। ਜਿਹੜਾ ਗੱਦੀ ਦੇ ਲਾਇਕ ਹੈ ਉਸ ਨੂੰ ਗੱਦੀ ਪ੍ਰਾਪਤ ਹੁੰਦੀ ਹੈ, ਜਿਹੜਾ ਗੱਦੀ ਦੇ ਲਾਇਕ ਨਹੀਂ ਨਾ, ਉਹਨੂੰ ਗੱਦੀ ਪ੍ਰਾਪਤ ਨਹੀਂ ਹੁੰਦੀ ਹੈ। ਸਤਿਗੁਰੂ ਦੇ ਪਿਆਰਿਓ, ਪਰ ਉਹ ਤਾਂ ਇਹ ਸਮਝ ਨਾ ਸਕਿਆ ਵੀ ਮੈਂ ਗੱਦੀ ਦੇ ਲਾਇਕ ਨਹੀਂ ਹਾਂਗਾ, ਪਰ ਆਪਣੀ ਦੁਨਿਆਵੀ ਚੀਜ਼ ਸਮਝ ਕੇ ਉਹਨੇ ਆਖਿਆ ਜਿਵੇਂ ਆਪ ਪਿਓ ਦੀ ਜਾਇਦਾਦ ਮਿਲਦੀ ਹੈ ਤੇ ਉਹ ਵੀ ਮੈਨੂੰ ਮਿਲ ਜਾਵੇ, ਮੈਂ ਵੱਡਾ ਤੇ ਵਡਿਆਈ ਮੈਨੂੰ ਮਿਲਣੀ ਚਾਹੀਦੀ ਹੈ ਘਰ ਦੇ ਵਿੱਚ। ਪਰ ਸਤਿਗੁਰੂ ਦੇ ਪਿਆਰਿਓ, ਇਹ ਗੁਰੂ ਦੀ ਵਸਤ ਹੈ, ਜਿਸ ਕੀ ਵਸਤ ਤਿਸ ਆਗੈ ਰਾਖੈ। ਇਹ ਜਿਹਦੀ ਵਸਤੂ ਹੈ ਉਸੇ ਨੂੰ ਪ੍ਰਾਪਤ ਹੁੰਦੀ ਹੈ, ਉਹਦੇ ਅੱਗੇ ਰੱਖੀ ਜਾਂਦੀ ਹੈ, ਆਮ ਨੂੰ ਨਹੀਂ ਮਿਲਦੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਵਿਰਾਜਮਾਨ ਕੀਤਾ ਗਿਆ। ਤੇ ਸਤਿਗੁਰੂ ਜੀ ਇਹ ਤਿੰਨ ਭਰਾ ਸਨ, ਵੱਡਾ ਭਰਾ ਪਿਰਥੀਆ, ਉਦੋਂ ਵਿਚਾਲੜਾ ਭਰਾ ਮਹਾਦੇਵ, ਤੀਸਰਾ ਭਰਾ ਗੁਰੂ ਅਰਜਨ ਦੇਵ ਮਹਾਰਾਜ ਸਭ ਤੋਂ ਛੋਟੇ ਸਨ। ਵੱਡਾ ਭਰਾ ਬੜਾ ਤੇਜ਼ ਤਰਾਰ ਥਾ, ਸੀਗਾ ਤੇ ਬੜਾ ਹੀ ਦੁਨਿਆਵੀ ਗੱਲਾਂ ਦੇ ਵਿੱਚ ਖਚਤ ਸੀ ਤੇ ਗੁਰੂ ਘਰ ਦੀ ਜਿਹੜੀ ਸੇਵਾ ਹੈ, ਇਸ ਬੰਨੀ ਧਿਆਨ ਘੱਟ, ਮਾਇਆ ਬੰਨੀ ਧਿਆਨ ਵੱਧ। ਤੇ ਜਿਹੜਾ ਮਹਾਦੇਵ ਜੀ ਸੀ, ਉਹ ਸੀਗੇ ਭੋਲੇ ਭਾਲੇ, ਉਹ ਰੱਬ ਦੀ ਬੰਦਗੀ ਕਰਨ ਵਾਲੇ ਸੀ, ਪਰਮੇਸ਼ਰ ਨੂੰ ਯਾਦ ਕਰਨ ਵਾਲੇ ਸੀ, ਪਰਮੇਸ਼ਰ ਦੀ ਰਜ਼ਾ ਵਿੱਚ ਰਹਿਣ ਵਾਲੇ ਸੀ। ਛੋਟੇ ਤਾਂ ਬਚਪਨ ਤੋਂ ਲੈ ਕੇ ਹੀ, ਭੱਟਾਂ ਨੇ ਆਖਿਆ, ਤਾਂ ਜਨਮਤ ਹੀ ਬ੍ਰਹਮ ਪਛਾਣਿਓ। ਇਹ ਤਾਂ ਜਨਮ ਤੋਂ ਲੈ ਕੇ ਹੀ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜੇ ਹੋਏ ਸਨ। ਤੇ ਸਤਿਗੁਰੂ ਦੇ ਪਿਆਰਿਓ, ਇਸੇ ਕਰਕੇ ਇਹਨਾਂ ਨੂੰ ਗੁਰਿਆਈ ਗੱਦੀ ਦੇ ਮਾਲਕ ਬਣਾਇਆ ਗਿਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ। ਸਤਿਗੁਰੂ ਨੇ ਜੋ ਸਰੋਵਰ ਦੀ ਸੇਵਾ ਰਹਿੰਦੀ ਸੀ, ਉਹ ਵੀ ਸਾਰੀ ਸੰਪੂਰਨ ਕਰਾਈ ਅਤੇ ਜੋ ਹਰੀ ਮੰਦਰ, ਹਰੀ ਦਾ ਮੰਦਰ, ਹਰਿਮੰਦਰ ਸਾਹਿਬ, ਉਹ ਵੀ ਜੋ ਨਵਾਂ ਤਿਆਰ ਕੀਤਾ ਸਰੋਵਰ ਦੇ ਅੰਦਰ। ਬੜੀਆਂ ਸੰਗਤਾਂ ਆਈਆਂ ਸਤਿਗੁਰੂ ਦੇ ਚਰਨਾਂ ਵਿੱਚ, ਬੜੀ ਸੇਵਾ ਕੀਤੀ। ਆਪ ਪਰਮੇਸ਼ਰ ਨੇ ਵੀ ਆ ਕੇ, ਕਹਿੰਦੇ ਟੋਕਰੀ ਢੋਈ, ਉਹਨਾਂ ਨੇ ਵੀ ਸੇਵਾ ਕੀਤੀ ਸਰੋਵਰ ਦੀ ਆ ਕੇ। ਤੋ ਸਤਿਗੁਰੂ ਦੇ ਪਿਆਰਿਓ, ਹਰਿਮੰਦਰ ਸਾਹਿਬ ਤਿਆਰ ਕੀਤਾ, ਜਿਹਦੇ ਚਾਰ ਦਰਵਾਜ਼ੇ ਰੱਖੇ। ਚਾਰੇ ਦਰਵਾਜ਼ਿਆਂ ਦਾ ਮਤਲਬ ਵੀ ਇਹ ਚੌਂ ਧਰਮਾਂ ਨੂੰ ਸਾਂਝਾ ਹੈ, ਇੱਥੇ ਕੋਈ ਵੀ ਆਵੇ ਉਹਨੂੰ ਰੋਕ ਟੋਕ ਨਹੀਂ। ਜਿਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸਾ ਸੋਢੀਐ ਜੋ ਦਰ ਐਸਾ ਹੋਏ। ਜਿਹੜਾ ਐਸਾ ਦਰ ਹੈ, ਚਾਰ ਚੁਫੇਰਿਓਂ ਕੋਈ ਵੀ ਆਵੇ, ਚੌਂ ਦਰਵਾਜ਼ੇ ਖੁੱਲ੍ਹੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਹਰੀ ਮੰਦਰ ਬਣਾਇਆ। ਹਰੀ ਮੰਦਰ ਦੀ ਨਿਉ ਜਦੋਂ ਰੱਖੀ ਹੈ, ਉਦੋਂ ਭਰਮ ਭੇਦ ਜਿਹੜਾ ਸੀ ਉਹ ਮਿਟਾ ਦਿੱਤਾ ਸਤਿਗੁਰੂ ਜੀ ਨੇ, ਊਚ ਨੀਚ ਦਾ ਖਤਮ ਕਰ ਦਿੱਤੀ ਸਤਿਗੁਰੂ ਜੀ ਨੇ। ਆਪਣੇ ਪਿਆਰੇ ਸਿੱਖਾਂ ਨੂੰ ਛੱਡ ਕੇ, ਬਾਬਾ ਬੁੱਢਾ ਜੀ ਵਰਗਿਆਂ ਨੂੰ ਛੱਡ ਕੇ, ਤੇ ਇਹਦੀ ਨਿਉ ਮੀਆਂ ਮੀਰ ਜੀ, ਜੋ ਮੁਸਲਮਾਨ ਫਕੀਰ ਸਨ, ਬਹੁਤ ਉੱਚੀ ਚੋਟੀ ਦੇ ਫਕੀਰ ਸਨ, ਜਿਹੜੇ ਰੱਬ ਨਾਲ ਇੱਕ ਮਿੱਕ ਸੀ, ਉਹਨਾਂ ਤੋਂ ਨਿਉ ਧਰਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਹੁਣ ਕਈ ਤਾਂ ਬੰਦੇ ਇੱਥੇ ਵੀ ਕਰਦੇ ਕਿ ਸਤਿਗੁਰੂ ਆਪ ਕਿਹੜਾ ਮੀਆਂ ਮੀਰ ਜੀ ਤੋਂ ਘੱਟ ਸੀ ਤੇ ਉਹਨਾਂ ਤੋਂ ਨਿਉ ਧਰਾਈ ਤੇ ਆਪ ਨਿਉ ਧਰਦੇ। ਗੁਰੂ ਕੇ ਪਿਆਰਿਓ, ਇਹ ਸਤਿਗੁਰੂ ਹੀ ਹੈ ਜਿਹੜਾ ਕਿਸੇ ਨੂੰ ਵਡਿਆਈਆਂ ਦੇ ਸਕਦਾ ਹੈ। ਬਾਕੀ ਧਰਮਾਂ ਦੇ ਲੋਕਾਂ ਨੇ ਆਪਣੇ ਚੇਲਿਆਂ ਨੂੰ, ਆਪਣੇ ਸੇਵਕਾਂ ਨੂੰ ਕਿਸੇ ਨੇ ਵਡਿਆਈ ਨਹੀਂ ਦਿੱਤੀ ਹੈ। ਇੱਕੋ ਇੱਕ ਗੁਰੂ ਘਰ ਤੋਂ ਬਿਨਾਂ ਕਿਸੇ ਨੇ ਵਡਿਆਈ ਨਹੀਂ ਦਿੱਤੀ। ਜਿਹੜਾ ਗੁਰੂ ਬਣ ਗਿਆ, ਉਹ ਗੁਰੂ ਹੀ ਰਿਹਾ। ਜਿਹੜਾ ਚੇਲਾ ਬਣ ਗਿਆ, ਉਹ ਚੇਲਾ ਹੀ ਰਿਹਾ। ਤੇ ਇੱਕੋ ਇੱਕ ਗੁਰੂ ਘਰ ਹੈ ਜਿਹਦੇ ਵਿੱਚ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਨਾਲੇ ਗੁਰੂ ਨਾਲੇ ਚੇਲਾ। ਇੱਕੋ ਇੱਕ ਗੁਰੂ ਘਰ ਹੈ ਜਿਹਦੇ ਵਿੱਚ ਗੁਰੂ ਤੇ ਚੇਲਾ, ਚੇਲੇ ਨੂੰ ਵਡਿਆਈ ਦੇ ਕੇ ਤੇ ਗੁਰੂ ਬਣਾ ਦਿੰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਜੀ। ਸਤਿਗੁਰੂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਗੁਰੂ ਬਣ ਕੇ ਅੰਮ੍ਰਿਤ ਛਕਾਇਆ ਪੰਜ ਪਿਆਰਿਆਂ ਨੂੰ ਤੇ ਚੇਲੇ ਬਣ ਕੇ ਫਿਰ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ। ਇਹ ਗੁਰੂ ਘਰ ਦੇ ਵਿੱਚ ਵਡਿਆਈ ਹੈ, ਬਾਕੀ ਕਿਸੇ ਧਰਮ ਦੇ ਵਿੱਚ ਇਹ ਵਡਿਆਈ ਨਹੀਂ ਹੈ। ਇੱਕੋ ਇੱਕ ਸਿੱਖ ਧਰਮ ਦੇ ਵਿੱਚ ਵਡਿਆਈ ਹੈ, ਜਿਹੜੇ ਆਪਣੇ ਚੇਲੇ ਨੂੰ, ਆਪਣੇ ਸੇਵਕ ਨੂੰ ਆਪਣੀ ਬਰਾਬਰਤਾ ਬਖਸ਼ਿਸ਼ ਕਰ ਦਿੰਦੇ ਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੀਆਂ ਮੀਰ ਜੀ ਜੋ ਉਹਨਾਂ ਦੇ ਸੇਵਕ ਸੀ, ਉਹਨਾਂ ਨੂੰ ਉੱਚੇ ਚੱਕਿਆ, ਉਹਨਾਂ ਦੀ ਵਡਿਆਈ ਕਰਵਾਈ, ਵਡਿਆਈ ਕੀਤੀ, ਉਹਨਾਂ ਤੋਂ ਨਿਉ ਰਖਵਾਈ। ਹਰੀ ਮੰਦਰ ਤਿਆਰ ਹੋਇਆ। ਜਿਸ ਵੇਲੇ ਤਿਆਰ ਹੋਇਆ, ਫਿਰ ਸਤਿਗੁਰੂ ਨੇ ਆਖਿਆ ਵੀ ਹੁਣ ਇਹਦੇ ਵਿੱਚ ਜੋ ਸ਼ਬਦ ਗੁਰੂ ਹੈ, ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ, ਜਿਹਨੂੰ ਸਤਿਗੁਰੂ ਨੇ ਆਖਿਆ ਸ਼ਬਦ ਗੁਰੂ, ਸ਼ਬਦ ਗੁਰੂ ਹੈ, ਉਸ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ, ਉਹਨੂੰ ਇਸ ਹਰੀ ਮੰਦਰ ਦੇ ਵਿੱਚ ਪ੍ਰਕਾਸ਼ ਕੀਤਾ ਜਾਵੇ, ਸ਼ਬਦ ਦਾ ਪ੍ਰਕਾਸ਼ ਕੀਤਾ ਜਾਵੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਦੋਂ ਤਿਆਰ ਹੋ ਗਏ, ਰਾਮਸਰ ਤੀਰਥ ਦੇ ਉੱਤੇ ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਰੀ ਉਚਾਰਨ ਕੀਤੀ, ਤਿਆਰ ਕੀਤੀ। ਜਿਸ ਵੇਲੇ ਤਿਆਰ ਹੋ ਗਈ ਤੇ ਫਿਰ ਇਹਨੂੰ ਸਤਿਗੁਰੂ ਨੇ ਬਹੁਤ ਵੱਡੇ ਇੱਕ ਨਗਰ ਕੀਰਤਨ ਦੇ ਅੰਦਰ, ਹੁਣ ਨਗਰ ਕੀਰਤਨ ਕਹਿ ਦਿੰਦੇ ਆ, ਉਦੋਂ ਜਲੂਸ ਕਹਿੰਦੇ ਸੀ, ਬਹੁਤ ਵੱਡੀ ਤਿਆਰੀ ਕੀਤੀ ਗਈ। ਚਾਰ ਚੁਫੇਰੋਂ ਸੰਗਤਾਂ ਨੂੰ ਸੱਦਿਆ ਗਿਆ। ਸੱਦ ਕੇ ਤੇ ਸਤਿਗੁਰੂ ਨੇ ਬਹੁਤ ਸੰਗਤਾਂ ਨੂੰ ਨਾਲ ਲੈ ਕੇ ਤੇ ਬਾਬਾ ਬੁੱਢਾ ਜੀ ਜਿਹੜੇ ਸਨ ਗੁਰੂ ਕੇ ਸਿੱਖ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਸਿਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਰੱਖਿਆ। ਆਪ ਸਾਰੇ ਰਾਹ ਚੌਰ ਕਰਦੇ ਆਏ ਤੇ ਬਹੁਤ ਹੀ ਇੰਨਾ ਸੁਹਾਵਣਾ ਸਮਾਂ ਸੀਗਾ। ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ, ਮੱਥਾ ਟੇਕਿਆ, ਨਮਸਕਾਰਾਂ ਕੀਤੀਆਂ, ਸਾਰਾ ਸ਼ਹਿਰ ਸਜਾਇਆ ਗਿਆ। ਹਰੀ ਮੰਦਰ ਦੇ ਵਿੱਚ ਸਤਿਗੁਰੂ ਜੀ ਨੂੰ ਪ੍ਰਕਾਸ਼ ਕੀਤਾ ਗਿਆ। ਜਿਸ ਵੇਲੇ ਹਰੀ ਮੰਦਰ ਦੇ ਵਿੱਚ ਪ੍ਰਕਾਸ਼ ਕੀਤਾ ਗਿਆ, ਉਸ ਵੇਲੇ ਸਤਿਗੁਰੂ ਨੇ ਸਾਰਿਆਂ ਕੰਨੀ ਨਿਗਾਹ ਮਾਰੀ ਵੀ ਹੁਣ ਯੋਗਤਾ, ਇਹਦੀ ਯੋਗਤਾ ਕਿਹਦੇ ਕੋਲੇ ਹੈ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੌਣ ਬਹਿ ਸਕਦਾ ਹੈ? ਐਡਾ ਸੱਚਾ ਤੇ ਸੁੱਚਾ ਸਿੱਖ ਕਿਹੜਾ ਹੈ? ਤੇ ਜਦੋਂ ਨਿਗਾਹ ਮਾਰੀ, ਬਾਬਾ ਬੁੱਢਾ ਜੀ ਤੇ ਨਿਗਾਹ ਟਿਕੀ। ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਹਨਾਂ ਦੀ ਹਜ਼ੂਰੀ ਵਿੱਚ ਜਾ ਕੇ ਸੁਸ਼ੋਭਿਤ ਹੋ, ਬੈਠੋ, ਸਜੋ। ਤੇ ਬਾਬਾ ਬੁੱਢਾ ਜੀ ਉੱਥੇ ਫਿਰ ਜਦੋਂ ਬੈਠੇ, ਬਾਬਾ ਬੁੱਢਾ ਜੀ ਨੂੰ ਆਖਿਆ ਵੀ ਤੁਸੀਂ ਖੋਲ੍ਹੋ ਗ੍ਰੰਥ, ਲਿਓ ਆਵਾਜ਼ਾ, ਲਿਓ ਆਵਾਜ਼, ਸੁਣੈ ਸਭ ਪੰਥ। ਤੇ ਆਵਾਜ਼ ਲਓ, ਭਾਵ ਹੁਕਮ ਲਵੋ, ਸਾਰਾ ਪੰਥ ਇਸ ਆਵਾਜ਼ ਨੂੰ ਸੁਣੇ। ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਕੀਤਾ, ਖੋਲ੍ਹਣਾ ਕੀਤਾ, ਪ੍ਰਕਾਸ਼ ਕੀਤਾ ਤੇ ਫਿਰ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ ਵਿੱਚ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਾਰ ਸੁਹਾਵੀ। ਇਹ ਸਾਰਾ ਸ਼ਬਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਾਬਾ ਬੁੱਢਾ ਜੀ ਨੇ ਪੜ੍ਹ ਕੇ ਸੰਗਤਾਂ ਨੂੰ ਸੁਣਾਇਆ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਉੱਥੋਂ ਦਾ ਹੈੱਡ ਗ੍ਰੰਥੀ ਬਣਾਇਆ ਤੇ ਪਹਿਲੇ ਗ੍ਰੰਥੀ ਜਿਹੜੇ ਹਨਗੇ ਦਰਬਾਰ ਸਾਹਿਬ ਦੇ, ਉਹ ਬਾਬਾ ਬੁੱਢਾ ਜੀ ਹਨਗੇ। ਇਹਨਾਂ ਨੂੰ ਸੇਵਾ ਸੌਂਪੀ ਗਈ। ਗੁਰੂ ਕੇ ਪਿਆਰਿਓ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿਆਰ ਹੋ ਗਏ, ਹਰਿਮੰਦਰ ਸਾਹਿਬ ਤਿਆਰ ਹੋ ਗਿਆ ਤੇ ਨਾਲ ਸਰੋਵਰ ਤਿਆਰ ਹੋ ਗਿਆ, ਸੰਗਤਾਂ ਦਾ ਦਿਨ ਰਾਤ ਇਕੱਠ ਸਤਿਗੁਰੂ ਦੇ ਚਰਨਾਂ ਵਿੱਚ ਰਹਿਣ ਲੱਗ ਗਿਆ। ਸੰਗਤਾਂ ਦੂਰ ਦੂਰ ਤੋਂ ਆਉਣ ਲੱਗੀਆਂ ਤੇ ਬੜਾ ਮੇਲਾ ਲੱਗਿਆ ਰਿਹਾ ਕਰੇ, ਦਿਨ ਰਾਤ ਸੰਗਤਾਂ ਦੀ ਆਵਾਜਾਈ ਰਿਹਾ ਕਰੇ। ਤੇ ਇਹ ਜੋ ਗੁਰੂ ਘਰ ਦੀ ਸ਼ੋਭਾ ਸੀ, ਗੁਰੂ ਘਰ ਦੀ ਮਾਨ ਵਡਿਆਈ ਸੀ, ਇਹਨੂੰ ਜਿਹੜੇ ਨਿੰਦਕ ਲੋਕ ਹੈ, ਉਹ ਸਹਿ ਨਹੀਂ ਸਕਦੇ, ਸੁਣ ਨਹੀਂ ਸਕਦੇ। ਇੱਕ ਤਾਂ ਸਤਿਗੁਰੂ ਦੇ ਘਰੇ ਹੀ ਸੀਗਾ, ਸਤਿਗੁਰੂ ਰਾਮਦਾਸ ਮਹਾਰਾਜ ਦਾ ਵੱਡਾ ਸੁਪੁੱਤਰ ਪਿਰਥੀਆ, ਤੇ ਇਹ ਵੀ ਬਹੁਤ ਈਰਖਾ ਕਰਦਾ ਸੀ ਵੀ ਗੁਰਤਾ ਗੱਦੀ ਮੈਨੂੰ ਮਿਲਣੀ ਚਾਹੀਦੀ ਸੀ। ਇਹਨੇ ਹਰਮੰਦਰ ਵੀ ਰਚਿਆ ਬਰਾਬਰ ਥੋੜ੍ਹੀ ਜਿਹੀ ਦੂਰ ਜਾ ਕੇ, ਤੇ ਨਾਲੇ ਇਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇਹ ਵੀ ਇੱਕ ਤਿਆਰ ਕੀਤੀ, ਬਰਾਬਰਤਾ ਕੀਤੀ ਗੁਰੂ ਘਰ ਦੀ। ਪਰ ਗੁਰੂ ਕੇ ਪਿਆਰਿਓ, ਗੁਰੂ ਦੀ ਜਿਹੜੀ ਸ਼ੋਭਾ ਹੈ, ਉਹ ਤਾਂ ਗੁਰੂ ਨਾਲ ਹੀ ਹੈ, ਤੇ ਕਿਸੇ ਦੀ ਰੀਸ ਕਰਿਆ ਕੋਈ ਕੰਮ ਨਹੀਂ ਹੋ ਸਕਦਾ। ਜੇ ਰੀਸਾਂ ਕਰਿਆਂ ਤੋਂ ਕੰਤ ਮਿਲ ਜਾਵੇ ਤਾਂ ਸਾਰੀ ਦੁਨੀਆ ਕੰਤ ਨੂੰ ਪ੍ਰਾਪਤ ਕਰ ਲੇ। ਸਤਿਗੁਰੂ ਨੇ ਬਾਣੀ ਵਿੱਚ ਲਿਖਿਆ, ਕਹਿੰਦੇ, ਰੀਸਾਂ ਕਰਾਂ ਤਿਨਾੜੀਆਂ, ਕੰਤ ਨ ਕਬਹੂੰ ਮੈਂ ਮਿਲਿਆ। ਇੱਕ ਤਾਂ ਕੰਤ ਪਰਮੇਸ਼ਰ ਦੇ ਹੁਕਮ ਵਿੱਚ ਇਸਤਰੀਆਂ ਦਿਨ ਰਾਤ ਖੜੀਆਂ ਰਹਿੰਦੀਆਂ ਨੇ ਵੀ ਕੰਤ ਮੇਰਾ ਪਤੀ ਕਦੋਂ ਮੈਨੂੰ ਹੁਕਮ ਕਰੂਗਾ ਤੇ ਮੈਂ ਉਸੇ ਵੇਲੇ ਉਹਦੀ ਆਗਿਆ ਮੰਨ ਕੇ, ਉਹਦਾ ਕਹਿਣਾ ਮੰਨ ਕੇ ਜੋ ਵੀ ਹੁਕਮ ਕਰੂ, ਜੋ ਚੀਜ਼ ਮੰਗੂ, ਮੈਂ ਉਹੀ ਹਾਜ਼ਰ ਕਰੂੰ। ਤੇ ਇੱਕ ਕਹੇ ਤੋਂ ਵੀ ਚੀਜ਼ ਨਹੀਂ ਲਿਆ ਕੇ ਫੜਾਉਂਦੀਆਂ, ਫਿਰ ਉਹਨਾਂ ਨੂੰ ਕੰਤ ਕਰਤਾਰ ਤੇ ਪਤੀ ਪਰਮਾਤਮਾ ਕਿਵੇਂ ਮਿਲ ਸਕਦਾ? ਸਤਿਗੁਰੂ ਦੇ ਪਿਆਰਿਓ, ਹੁਣ ਰੀਸਾਂ ਤਾਂ ਬੜੀਆਂ ਕੀਤੀਆਂ, ਹਰਮੰਦਰ ਵੀ ਰਚ ਲਿਆ, ਗੁਰੂ ਗ੍ਰੰਥ ਸਾਹਿਬ ਦੀ ਦੇਹ ਵੀ ਬਰਾਬਰ ਬਣਾ ਲਈ, ਪਰ ਗੁਰੂ ਕੇ ਪਿਆਰਿਓ, ਉਹਦੇ ਵਿੱਚ ਸੱਚਾ ਉਪਦੇਸ਼ ਕਿੱਥੋਂ ਲਿਆਵੇ? ਜੋ ਸੱਚ ਦਾ ਉਪਦੇਸ਼ ਸੀ, ਉਹ ਕਿੱਥੋਂ ਲਿਆਵੇ? ਤੇ ਜਿਹੜਾ ਸੱਚ ਦਾ ਮਾਰਗ ਸੀ, ਉਹ ਕਿੱਥੋਂ ਉਹਦੇ ਕੋਲੇ ਆਵੇ? ਤੇ ਝੂਠੇ ਮੰਦਰ ਬਣਾਏ, ਝੂਠੇ ਉਹਨੇ ਗ੍ਰੰਥ ਤਿਆਰ ਕੀਤੇ। ਉਹ ਕੁਝ ਚਿਰ ਹੁੰਦਾ, ਸੰਗਤਾਂ ਨੂੰ ਜਦੋਂ ਪਤਾ ਲੱਗ ਗਿਆ ਭੁਲੇਖਾ ਸੀ, ਨਿਕਲ ਗਿਆ ਭੁਲੇਖਾ, ਸਾਰੀਆਂ ਸੰਗਤਾਂ ਛੱਡ ਕੇ ਇੱਧਰ ਹੀ ਦਰਬਾਰ ਸਾਹਿਬ ਆਉਣ ਲੱਗ ਗਈਆਂ। ਤੇ ਗੁਰੂ ਕੇ ਪਿਆਰਿਓ, ਉਹਨੇ ਰਲ ਕੇ ਮੁਸਲਮਾਨੀ ਹਕੂਮਤ ਦੇ ਨਾਲ ਬੜੀਆਂ ਸ਼ਿਕਾਇਤਾਂ ਕੀਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ। ਤੇ ਜਿਹੜੇ ਮੁਸਲਮਾਨ ਸੀ ਕੱਟੜ, ਜਿਹੜੇ ਗੁਰੂ ਘਰ ਨਾਲ ਈਰਖਾ ਕਰਦੇ ਸੀ, ਜੋ ਪੰਡਤ ਮੁੱਲਾ ਸੀ, ਉਹ ਈਰਖਾ ਕਰਦੇ ਸੀ, ਉਹਨਾਂ ਨੇ ਸਾਰਿਆਂ ਨੇ ਜਾ ਕੇ ਸ਼ਿਕਾਇਤਾਂ ਕੀਤੀਆਂ। ਇੱਧਰੋਂ ਜਹਾਂਗੀਰ ਵੀ ਅਕਬਰ ਜੀ ਦੇ ਚੱਲਣ ਤੋਂ ਬਾਅਦ, ਜਦੋਂ ਅਕਬਰ ਬਾਦਸ਼ਾਹ ਚੱਲ ਗਿਆ, ਅਕਬਰ ਬਾਦਸ਼ਾਹ ਬੜਾ ਸਿਆਣਾ ਸੀ, ਬੜਾ ਧਰਮਾਤਮਾ ਬੰਦਾ ਸੀ, ਗੁਰੂ ਘਰ ਨਾਲ ਵੀ ਬੜਾ ਪਿਆਰ ਕਰਦਾ ਸੀ। ਪਰ ਉਹ ਜਦੋਂ ਚੱਲ ਗਿਆ, ਉਹਦੇ ਚੱਲਣ ਤੋਂ ਬਾਅਦ ਸਿੱਖ ਸਿਖਾ ਕੇ ਇਹਨੇ ਦੋ ਵਜ਼ੀਰ ਆਪਣੇ ਕੰਨੀ ਕਰਕੇ ਇਹਨੇ ਵੀ ਆਪਣੀ ਗੱਦੀ ਪ੍ਰਾਪਤ ਕਰ ਲਈ। ਤੇ ਗੁਰੂ ਕੇ ਪਿਆਰਿਓ, ਇਹ ਅੰਤਾਂ ਨਾਲ ਨਸ਼ੇੜੀ ਸੀਗਾ, ਸ਼ਰਾਬੀ ਕਬਾਬੀ ਸੀਗਾ, ਬਹੁਤ ਭੈੜਾ ਬੰਦਾ ਸੀਗਾ, ਇਹਨੂੰ ਕੋਈ ਧਰਮ ਬਾਰੇ ਗਿਆਨ ਨਹੀਂ ਸੀਗਾ। ਇਹਦਾ ਜਿਹੜਾ ਸੁਪੁੱਤਰ ਸੀ, ਉਹ ਇਹਦੇ ਨਾਲ ਗੁੱਸੇ ਹੋ ਕੇ, ਕਿਉਂਕਿ ਗੱਦੀ ਉਹਨੂੰ ਮਿਲਣੀ ਸੀ, ਪਰ ਉਹ ਗੁੱਸੇ ਹੋ ਕੇ ਜਦੋਂ ਇਹਦੇ ਨਾਲ ਲੜਾਈ ਨਾ ਕਰ ਸਕਿਆ, ਹਾਰ ਖਾ ਕੇ ਇਹ ਤੋਂ ਇੱਧਰ ਨੂੰ ਚੱਲ ਪਿਆ। ਗੋਬਿੰਦਵਾਲ ਸਾਹਿਬ ਦੇ ਆਇਆ, ਸਤਿਗੁਰੂ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਫਿਰ ਉਹਨੇ ਅੱਗੇ ਚਾਲਾ ਪਾਇਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਲੰਗਰ ਵਿੱਚੋਂ ਉਹਨੇ ਪ੍ਰਸ਼ਾਦਾ ਛਕਿਆ। ਸ਼ਿਕਾਇਤ ਵਾਲਿਆਂ ਨੇ ਸ਼ਿਕਾਇਤ ਕਰਤੀ ਕਿ ਗੁਰੂ ਦਰ ਦੇ ਉੱਤੇ ਜਾ ਕੇ ਇਹਨੇ ਤੁਹਾਡੇ ਵਿਰੁੱਧ ਬੜੀਆਂ ਸਤਿਗੁਰੂ ਦੇ ਨਾਲ ਗੋਂਦਾਂ ਗੁੰਨੀਆਂ ਨੇ ਤੇ ਸੋਨੂੰ ਮਾਰਨ ਵਾਸਤੇ, ਸੋਨੂੰ ਖਤਮ ਕਰਨ ਵਾਸਤੇ ਇਹਨੇ ਬੜੀਆਂ ਗੁਰੂ ਦੇ ਨਾਲ ਗੋਂਦਾਂ ਗੁੰਨੀਆਂ ਨੇ। ਤੇ ਗੁਰੂ ਕੋਲ ਤਾਂ ਪ੍ਰਸ਼ਾਦਾ ਛਕ ਕੇ ਗਿਆ ਸੀ, ਪਰ ਉਹਨਾਂ ਨੇ ਬਣਾ ਦਿੱਤਾ।
ਉਹ ਜਹਾਂਗੀਰ ਬਾਦਸ਼ਾਹ ਵੀ ਆਪਣੀ ਕਿਤਾਬ ਵਿੱਚ ਲਿਖਦਾ, ਕਈ ਕਹਿੰਦੇ ਨੇ ਇਹ ਚੰਦੂ ਦਾ ਗੁਨਾਹ ਹੈ ਸਾਰਾ। ਨਹੀਂ, ਚੰਦੂ ਨੇ ਸਜ਼ਾ ਦੇਣ ਵਿੱਚ ਕੋਈ ਕਸਰ ਨਹੀਂ ਛੱਡੀ, ਬੜੀ ਸਜ਼ਾ ਸਖਤੀ ਨਾਲ ਦਿੱਤੀ ਹੈ। ਤੇ ਗੁਰੂ ਕੇ ਪਿਆਰਿਓ, ਪਰ ਜਿਹੜਾ ਜਹਾਂਗੀਰ ਹੈ, ਇਹ ਆਪਣੀ ਕਿਤਾਬ ਵਿੱਚ ਆਪ ਲਿਖਦਾ ਆਪਣੇ ਹੱਥੀਂ ਵੀ ਗੋਬਿੰਦਵਾਲ ਸਾਹਿਬ ਦੇ ਅੰਦਰ ਇੱਕ ਗੁਰੂਆਂ ਦੇ ਭੇਖ ਵਿੱਚ ਬਹੁਤ ਹੀ ਹਿੰਦੂਆਂ ਦਾ ਗੁਰੂ ਬਣਿਆ ਬੈਠਾ ਤੇ ਉਹਦੇ ਕੋਲੇ ਭੋਲੇ ਭਾਲੇ ਮੁਸਲਮਾਨ ਤੇ ਕਈ ਹਿੰਦੂ ਵੀ ਵੱਡੇ ਵੱਡੇ ਉਹਦੇ ਕੋਲੇ ਜਾ ਕੇ ਉਹਨੂੰ ਗੁਰੂ ਬਣਾ ਲੈਂਦੇ ਆ ਤੇ ਉਹਦੇ ਮਗਰ ਲੱਗ ਜਾਂਦੇ ਆ, ਉਹਦਾ ਉਪਦੇਸ਼ ਸੁਣ ਕੇ ਉਹਦੇ ਨਾਲ ਜੁੜ ਜਾਂਦੇ ਆ। ਤੇ ਇਹ ਅਜਿਹੀਆਂ ਜਿਹੀਆਂ ਗੱਲਾਂ ਉਹਨੇ ਲਿਖੀਆਂ ਆਪਣੀ ਕਿਤਾਬ ਵਿੱਚ। ਕਹਿੰਦਾ ਉਹਨੇ ਇਹਨੂੰ ਪ੍ਰਸ਼ਾਦਾ ਵੀ ਛਕਾਇਆ ਤੇ ਕਈ ਗੋਂਦਾਂ ਵੀ ਗੁੰਦੀਆਂ, ਗੱਲਾਂ ਵੀ ਕੀਤੀਆਂ ਮੇਰੇ ਵਿਰੁੱਧ, ਤੇ ਕੇਸਰ ਦਾ ਟਿਕਟ, ਕੇਸਰ ਦਾ ਤਿਲਕ ਜਿਹੜੇ ਹਿੰਦੂ ਬੜਾ ਸ਼ਗਨ ਸਮਝਦੇ ਆ, ਬੜਾ ਚੰਗਾ ਸਮਝਦੇ ਆ, ਉਹ ਵੀ ਇਹਦੇ ਮੱਥੇ ਵਿੱਚ ਲਾਇਆ ਗਿਆ ਵੀ ਤੈਨੂੰ ਗੁਰਤਾ ਗੱਦੀ ਦੇਵਾਂਗੇ, ਦਵਾਵਾਂਗੇ। ਅਜਿਹੀਆਂ ਜਿਹੀਆਂ ਗੱਲਾਂ ਉਹਦੀ ਕਿਤਾਬ ਵਿੱਚ ਆਪਣੀ ਵਿੱਚ ਲਿਖੀਆਂ ਹੋਈਆਂ ਨੇ। ਤੇ ਗੁਰੂ ਕੇ ਪਿਆਰਿਓ, ਕਹਿੰਦਾ ਮੈਂ ਬੜੇ ਚਿਰਾਂ ਤੋਂ ਉਡੀਕਦਾ ਸੀ ਵੀ ਇਹ ਜੋ ਧਰਮ ਦੀ ਦੁਕਾਨ ਹੈ, ਤਿੰਨ ਚਾਰ ਪੀੜ੍ਹੀਆਂ ਤੋਂ ਲੈ ਕੇ ਇਹਨੂੰ ਖਤਮ ਕੀਤਾ ਜਾਵੇ, ਇਹਨੂੰ ਉਜਾੜ ਦਿੱਤਾ ਜਾਵੇ, ਇਹਨੂੰ ਲੁਟਾ ਦਿੱਤਾ ਜਾਵੇ ਤੇ ਇਹਨੂੰ ਖਤਮ ਕਰਕੇ ਗਾਂਹ ਵਾਸਤੇ ਇਹੋ ਜਿਹਾ ਕੋਈ ਹੋਰ ਨਾ ਉੱਠੇ। ਅਜਿਹੀਆਂ ਜਿਹੀਆਂ ਗੱਲਾਂ ਉਹਦੇ ਵਿੱਚ ਲਿਖੀਆਂ ਹੋਈਆਂ ਨੇ ਗੁਰੂ ਕੇ ਪਿਆਰਿਓ। ਪਰ ਗੁਰੂ ਘਰ ਨੂੰ ਖਤਮ ਕਰਨ ਵਾਲਾ ਕੌਣ ਹੈ? ਇਹਨੂੰ ਖਤਮ ਕਰਨ ਵਾਲੇ ਆਪ ਹੀ ਖਤਮ ਹੋ ਗਏ ਸਾਰੇ, ਆਪ ਹੀ ਚਲੇ ਗਏ ਦੁਨੀਆ ਤੋਂ, ਕੋਈ ਨਹੀਂ ਰਿਹਾ। ਗੁਰੂ ਕੇ ਪਿਆਰਿਓ, ਇਹਨਾਂ ਨੇ ਜਾ ਕੇ ਜਦੋਂ ਖੁਸਰੋ ਲਾਹੌਰ ਫੜਿਆ ਗਿਆ ਜਾਂਦਾ, ਉਹਨੂੰ ਬਹੁਤ ਭੈੜੇ ਤਸੀਹੇ ਦਿੱਤੇ ਆਪਣੇ ਸੁਪੁੱਤਰ ਨੂੰ, ਬਹੁਤ ਭੈੜੇ ਤਸੀਹੇ ਦਿੱਤੇ ਨੇ। ਤਸੀਹੇ ਦੇ ਕੇ ਇਹਨੇ ਉਹਨੂੰ ਮਾਰ ਮੁਕਾਇਆ। ਇਹਦੇ ਜਿਹੜੇ ਬੰਦੇ ਸੀ ਨਾਲ ਦੇ, ਉਹਨਾਂ ਨੇ ਵੀ ਬਹੁਤ ਭੈੜੇ ਤਸੀਹੇ ਦਿੱਤੇ, ਤਸੀਹੇ ਦੇ ਕੇ ਖਤਮ ਕਰਤੇ। ਗੁਰੂ ਕੇ ਪਿਆਰਿਓ, ਇੱਧਰੋਂ ਸ਼ਿਕਾਇਤਾਂ ਕਰਨ ਵਾਲੇ ਵੀ ਲਾਹੌਰ ਪਹੁੰਚ ਗਏ, ਇਹਨਾਂ ਨੇ ਵੀ ਸ਼ਿਕਾਇਤਾਂ ਕੀਤੀਆਂ। ਉਹਨੇ ਸਿੱਖੇ ਸਿਖਾਏ ਨੇ ਤੇ ਗੁਰੂ ਸਾਹਿਬ ਨੂੰ ਸੱਦ ਮੰਗਵਾਇਆ। ਕਹਿੰਦੇ ਵੀ ਜਾਓ ਤੇ ਗੁਰੂ ਸਾਹਿਬ ਨੂੰ ਲੈ ਕੇ ਆਓ ਤੇ ਇੱਥੇ ਲਿਆਓ ਮੇਰੇ ਕੋਲੇ। ਤੇ ਗੁਰੂ ਸਾਹਿਬ ਨੂੰ ਲੈਣ ਗਏ ਤੇ ਗੁਰੂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਪਣੇ ਆਪ ਹੀ ਆਉਂਦੇ ਹਾਂ। ਸਾਰਾ ਸਮਾਨ ਗੁਰੂ ਘਰ ਦਾ ਸਾਂਭ ਕੇ ਬਾਬਾ ਬੁੱਢਾ ਜੀ ਨੂੰ ਤੇ ਹੋਰ ਗੁਰਸਿੱਖਾਂ ਨੂੰ, ਸਿਆਣਿਆਂ ਨੂੰ, ਤੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਛੇਵੇਂ ਪਾਤਸ਼ਾਹ ਨੂੰ ਤੁਸੀਂ ਨਿਗਰਾਨੀ ਰੱਖਣੀ ਹੈ, ਗੁਰੂ ਘਰ ਦੀ ਸਾਰੀ ਸੇਵਾ ਸੰਭਾਲ ਤੁਸਾਂ ਨੇ ਕਰਨੀ ਹੈ। ਅਸਾਂ ਹੁਣ ਜਾਣਾ ਹੈ, ਅਸੀਂ ਮੁੜ ਕੇ ਨਹੀਂ ਆਉਣਾ। ਪਰ ਬਾਬਾ ਬੁੱਢਾ ਜੀ ਕਿੱਥੋਂ ਰਹਿ ਸਕਦੇ ਸੀ ਪੰਜਵੇਂ ਪਾਤਸ਼ਾਹ ਤੋਂ ਬਿਨਾਂ? ਪਰ ਸਤਿਗੁਰੂ ਜੀ ਦਾ ਆਖਾ ਮੰਨਣਾ, ਹੁਕਮ ਮੰਨਣਾ ਪਿਆ। ਹੁਕਮ ਮੰਨ ਕੇ ਉੱਥੇ ਰਹੇ ਤੇ ਸਤਿਗੁਰੂ ਜੀ ਪੰਜ ਸਿੱਖਾਂ ਨੂੰ ਨਾਲ ਲੈ ਕੇ ਉੱਥੇ ਚਲੇ ਗਏ, ਲਾਹੌਰ ਚਲੇ ਗਏ। ਲਾਹੌਰ ਗੁਰਸਿੱਖ ਸੀ ਕੋਈ, ਸਤਿਗੁਰੂ ਦਾ ਭਗਤ ਸੀ ਸਿੱਧੂ, ਉਹਦੇ ਘਰੇ ਰਾਤ ਕੱਟੀ। ਬੜੇ ਚਿਰਾਂ ਤੋਂ ਉਡੀਕਦਾ ਸੀ ਵੀ ਸਤਿਗੁਰੂ ਆਉਣ, ਮੇਰੇ ਘਰ ਨੂੰ ਭਾਗ ਲਾਉਣ। ਸਤਿਗੁਰੂ ਉੱਥੇ ਰਾਤ ਰਹੇ। ਦੂਸਰੇ ਦਿਨ ਸਤਿਗੁਰੂ ਤਿਆਰ ਹੋ ਕੇ ਚੱਲੇ। ਉਹ ਕਹਿਣ ਲੱਗਾ, ਮਹਾਰਾਜ ਹੋਰ ਰਹੋ। ਸਤਿਗੁਰੂ ਕਹਿੰਦੇ, ਨਹੀਂ, ਹੋਰ ਰਹਿਣ ਦਾ ਕੋਈ ਹੁਕਮ ਨਹੀਂ ਹੈ, ਅਸੀਂ ਹੁਣ ਉੱਥੇ ਜਾਣਾ। ਤੇ ਗਾਹਾਂ ਜਦੋਂ ਗਏ ਜਹਾਂਗੀਰ, ਉਦੋਂ ਫਿਰ ਚਲਿਆ ਗਿਆ, ਇਹਨਾਂ ਨੂੰ ਸਮਾ ਗਿਆ ਸਾਰੀ ਬਾਗਡੋਰ। ਤੇ ਜਦੋਂ ਮਗਰਲੇ ਵਜ਼ੀਰਾਂ ਨੂੰ ਸਿਖਾ ਸਿਖਾ ਕੇ ਤੇ ਇਹਨੇ ਚੰਦੂ ਦੁਸ਼ਟ ਨੇ ਆਪਣੇ ਹੱਥ ਵਿੱਚ ਲੈ ਲਿਆ ਸਾਰਾ ਸਜ਼ਾ ਭੁਗਤਾਉਣ ਦਾ ਜੋ ਕੰਮ ਸੀਗਾ। ਕਿਉਂ ਇਹਨੇ ਕਿਉਂ ਲਿਆ? ਇਹਦੀ ਲੜਕੀ ਸੀ ਜਿਹੜੀ, ਇਹਦੀ ਲੜਕੀ ਦਾ ਰਿਸ਼ਤਾ ਇਹਨੇ ਆਖਿਆ, ਜਦੋਂ ਉਡਾਰ ਹੋ ਗਈ, ਕਹਿੰਦਾ ਮੇਰੀ ਲੜਕੀ ਦਾ ਰਿਸ਼ਤਾ ਕਰਕੇ ਆਓ ਕਿਤੇ। ਉਦੋਂ ਲਾਗੀ ਰਿਸ਼ਤਾ ਕਰਦੇ ਹੁੰਦੇ ਸੀ। ਤੇ ਜਦੋਂ ਗਏ ਅੰਮ੍ਰਿਤਸਰ, ਉਹਨਾਂ ਨੇ ਦੇਖਿਆ ਵੀ ਐਸ ਗੁਰੂ ਵਰਗਾ ਕੋਈ ਗੁਰੂ ਨਹੀਂ, ਦਿਨ ਰਾਤ ਸੇਵਾ ਹੁੰਦੀ ਹੈ, ਦਿਨ ਰਾਤ ਇਹਨਾਂ ਦੀ ਮਾਨ ਵਡਿਆਈ ਹੁੰਦੀ ਹੈ, ਦਿਨ ਰਾਤ ਸੰਗਤਾਂ ਆ ਕੇ ਬਹਿੰਦੀਆਂ ਨੇ ਇਹਨਾਂ ਦੇ ਚਰਨਾਂ ਵਿੱਚ। ਸਤਿਗੁਰੂ ਦੇ ਪਿਆਰਿਓ, ਫਿਰ ਕੀ ਕੀਤਾ? ਸਤਿਗੁਰੂ ਦੇ ਦਰਸ਼ਨ ਕੀਤੇ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ। ਐਸਾ ਲਾਲ, ਐਸਾ ਸੁੰਦਰ, ਸੋਹਣਾ ਕਿਤੇ ਕੋਈ ਬੰਦਾ ਨਹੀਂ ਨਜ਼ਰ ਆਇਆ। ਉਹਨਾਂ ਨੇ ਆਖਿਆ ਵੀ ਆਹ ਠੀਕ ਹੈ। ਸਤਿਗੁਰੂ ਨੂੰ ਸ਼ਗਨ ਦੀ ਗੱਲ ਕੀਤੀ ਕਿ ਤੁਹਾਡੇ ਬੱਚੇ ਨੂੰ ਅਸੀਂ ਸ਼ਗਨ ਪਾਉਣਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ। ਤੇ ਉਹ ਚਲੇ ਗਏ। ਤੇ ਜਦੋਂ ਜਾ ਕੇ ਜਹਾਂਗੀਰ ਦੇ ਬਾਦਸ਼ਾਹ ਨੂੰ, ਚੰਦੂ ਨੂੰ ਦੱਸਿਆ ਵੀ ਐਂ ਕਰਕੇ ਬੜਾ ਉੱਚਾ ਤੇ ਸੁੱਚਾ ਥਾਂ ਹੈ, ਬੜੀ ਸਿਫਤ ਕੀਤੀ ਗੁਰੂ ਘਰ ਦੀ। ਉਹ ਕਹਿਣ ਲੱਗਾ, ਕੱਲੀਆਂ ਸਿਫਤਾਂ ਹੀ ਕਰੀ ਚੱਲੋਗੇ ਕਿ ਦੱਸੋਗੇ ਵੀ ਕੁਛ, ਕੌਣ ਹੈ, ਕਿਹਦਾ ਨਾਂ ਹੈ, ਕੋਈ ਦੱਸੋ ਤਾਂ ਸਹੀ। ਉਹ ਕਹਿਣ ਲੱਗੇ, ਹਰਗੋਬਿੰਦ ਸਾਹਿਬ ਮਹਾਰਾਜ ਜੀ, ਛੇਵੇਂ ਪਾਤਸ਼ਾਹ, ਸਤਿਗੁਰੂ ਜੀ ਦੇ ਸੁਪੁੱਤਰ, ਪੰਜਵੇਂ ਪਾਤਸ਼ਾਹ ਦੇ, ਉਹਨਾਂ ਨੂੰ ਨਿਗਾਹ 'ਚ ਕਰਕੇ ਆਇਆ, ਇੰਨਾ ਸੋਹਣਾ ਤੇ ਸੁੰਦਰ ਹੈ ਤੇ ਉਹਦੇ ਬਰਾਬਰ ਕੋਈ ਸੋਹਣਾ ਨਹੀਂ ਹੈ ਦੁਨੀਆ ਵਿੱਚ, ਐਡਾ ਕੋਈ ਯੋਧਾ ਨਹੀਂ ਹੈ, ਐਡਾ ਕੋਈ ਬਲਵਾਨ ਨਹੀਂ ਹੈ, ਉਸ ਨੂੰ ਅਸੀਂ ਪਸੰਦ ਕਰਕੇ ਆਏ ਹਾਂ। ਉਹ ਕਹਿਣ ਲੱਗਿਆ, ਚਲੋ ਜਿਹੜਾ ਤੁਸੀਂ ਕਰ ਆਏ ਉਹ ਠੀਕ ਹੈ, ਪਰ ਤੁਸੀਂ ਚੰਗਾ ਨਹੀਂ ਕੀਤਾ। ਕਿਉਂ? ਮੈਂ ਬਾਦਸ਼ਾਹ ਦਾ ਵਜ਼ੀਰ, ਮੇਰੇ ਘਰੇ ਤਾਂ ਮਾਇਆ ਆਉਂਦੀ ਹੈ, ਉਹਦੇ ਘਰੇ ਮੱਥਾ ਟੇਕਦਾ, ਲੋਕੀ ਮੱਥਾ ਟੇਕਦੇ ਆ ਕੇ, ਕੋਈ ਰੁਪਈਆ, ਕੋਈ ਪੰਜ ਪੈਸੇ, ਤੇ ਜੇ ਨਾ ਟੇਕਣ, ਉਹਦੇ ਕੋਲ ਕੀ ਹੈ ਫਿਰ? ਸੰਗਤਾਂ ਦਾ ਕੀ ਹੈ, ਕਦੋਂ ਆਉਣ ਨਾ ਆਉਣ। ਤੇ ਕਹਿੰਦਾ ਤੁਸੀਂ ਚੰਗਾ ਨਹੀਂ ਕੀਤਾ, ਚੁਬਾਰੇ ਦੀ ਇੱਟ ਮੋਰੀ ਨੂੰ ਲਾਏ। ਗੁਰੂ ਘਰ ਨੂੰ ਮੋਰੀ ਸਮਝਿਆ ਤੇ ਆਪਣੇ ਆਪ ਨੂੰ ਚੁਬਾਰਾ ਸਮਝਿਆ। ਉੱਥੇ ਦਿੱਲੀ ਦੀਆਂ ਸੰਗਤਾਂ ਬੈਠੀਆਂ ਸੀਆਂ ਜਹਾਂਗੀਰ ਬਾਦਸ਼ਾਹ ਦੇ ਕੋਲੇ। ਚੰਦੂ ਸੀ, ਜਦੋਂ ਇਹ ਗੱਲ ਆਖੀ ਚੰਦੂ ਨੇ, ਉਦੋਂ ਫੇਰ ਗੁਰੂ ਕੇ ਪਿਆਰਿਓ, ਸਿੱਖਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਚਿੱਠੀ ਲਿਖੀ ਵੀ ਇਹ ਦੁਸ਼ਟ ਦਾ, ਇਹ ਹੰਕਾਰੀ ਦਾ, ਇਹਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ ਹੈ। ਤੇ ਗੁਰੂ ਕੇ ਪਿਆਰਿਓ, ਸਤਿਗੁਰੂ ਦੇ ਚਰਨਾਂ ਵਿੱਚ ਚਿੱਠੀ ਆ ਗਈ। ਉਧਰੋਂ ਦਿੱਲੀ ਤੋਂ ਸ਼ਗਨ ਕਰਨ ਵਾਲੇ ਵੀ ਆ ਗਏ, ਪਰ ਚਿੱਠੀ ਵਾਲੇ ਪਹਿਲਾਂ ਪਹੁੰਚ ਗਏ। ਸਤਿਗੁਰੂ ਨੇ ਚਿੱਠੀ ਪੜ੍ਹ ਲਈ, ਕਿਹਾ ਵੀ ਸੱਤ ਵਚਨ ਠੀਕ ਹੈ, ਜੋ ਸੰਗਤ ਦਾ ਬਚਨ ਹੈ ਉਹ ਪ੍ਰਵਾਨ ਹੈ। ਇਹ ਸ਼ਗਨ ਵਾਲੇ ਜਦੋਂ ਗਏ, ਸਤਿਗੁਰੂ ਨੇ ਜਵਾਬ ਦੇ ਦਿੱਤਾ, ਕਹਿੰਦੇ ਭਾਈ ਸਾਡੇ ਸਿੱਖਾਂ ਦਾ, ਸਿੱਖ ਸੰਗਤ ਦਾ ਹੁਕਮ ਹੈ ਕਿ ਇਹ ਹੰਕਾਰੀ ਹੈ, ਇਹਨੇ ਗੁਰੂ ਘਰ ਨੂੰ ਮੋਰੀ ਦੱਸਿਆ ਤੇ ਆਪਣੇ ਆਪ ਨੂੰ ਚੁਬਾਰਾ ਸਮਝਿਆ। ਇੱਥੇ ਹੰਕਾਰੀਆਂ ਦਾ ਗੁਰੂ ਘਰ ਦੇ ਵਿੱਚ ਕੋਈ ਆਦਰ ਸਤਿਕਾਰ ਨਹੀਂ ਹੈ ਤੇ ਇਹਨਾਂ ਦਾ ਅਸੀਂ ਰਿਸ਼ਤਾ ਨਹੀਂ ਲੈਣਾ। ਜਵਾਬ ਦੇ ਦਿੱਤਾ। ਤੇ ਉਹ ਜਦੋਂ ਜਾ ਕੇ ਚੰਦੂ ਨੂੰ ਦੱਸਿਆ ਵੀ ਤੇਰੇ ਹੰਕਾਰ ਨੇ ਤੈਨੂੰ ਮਾਰ ਪਾ ਦਿੱਤੀ, ਤੇਰੀ ਲੜਕੀ ਦਾ ਰਿਸ਼ਤਾ ਸਤਿਗੁਰੂ ਜੀ ਮੁੱਕਰ ਗਏ। ਉਹਨਾਂ ਕੋਲੇ ਜਿਹੜੀ ਤੈਂ ਗੱਲ ਆਖੀ ਸੀ ਹੰਕਾਰ 'ਚ, ਉਹਨਾਂ ਕੋਲੇ ਪਹੁੰਚ ਗਈ ਤੇ ਤੇਰੀ ਹੰਕਾਰੀ ਦਾ, ਤੇਰੀ ਲੜਕੀ ਦਾ ਰਿਸ਼ਤਾ ਨਹੀਂ ਲੈਂਦੇ, ਤੂੰ ਹੰਕਾਰੀ ਆ। ਤੇ ਬੜਾ ਫਿਰ ਕਜੂਝ ਹੋਇਆ, ਸਤਿਗੁਰੂ ਨੂੰ ਮਾਰ ਮੁਕਾਉਣ ਤੇ ਤੁਲ ਗਿਆ। ਇਹ ਉਹਦੇ ਅੰਦਰ ਸਾਰਾ ਸੀ। ਉਹਦੀ ਲੜਕੀ ਸਾਰੀ ਉਮਰ, ਸਾਰੀ ਜ਼ਿੰਦਗੀ ਕੁਆਰੀ ਰਹੀ ਹੈ। ਕਿਉਂ ਕੁਆਰੀ ਰਹੀ? ਮੁਸਲਮਾਨ ਰਿਸ਼ਤਾ ਨਹੀਂ ਲੈਂਦੇ। ਜਦੋਂ ਲੜਕੀ ਦਾ ਰਿਸ਼ਤਾ ਬਦਲ ਜੇ ਨਾ, ਉਹ ਰਿਸ਼ਤਾ ਨਹੀਂ ਲੈਂਦੇ।